ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੰਮ੍ਰਿਤਮਈ ਬਾਣੀ ਰਹਿਤਨਾਮਾ ਭਾਈ ਜੈਤਾ ਜੀ ਦਾ ਆਪ ਸੰਗਤਾਂ ਸਰਵਣ ਕਰਨ ਜਾ ਰਹੇ ਹੋ, ਇਸ ਦੇ ਅੰਦਰ ਭਾਈ ਜੈਤਾ ਜੀ ਨੇ ਗੁਰੂ ਸਾਹਿਬਾਂ ਵੱਲੋਂ ਦਰਸਾਈ ਹੋਈ ਅੰਮ੍ਰਿਤ ਖੰਡੇ ਬਾਟੇ ਦੀ ਪਹੁਲ ਤਿਆਰ ਕਰਨ ਦੀ ਜੋ ਗੁਰਮਰਯਾਦਾ ਹੈ ਉਸ ਨੂੰ ਦਰਸਾਇਆ। ਖੰਡੇ ਬਾਟੇ ਦੀ ਪੌਲ ਕਿਸ ਤਰ੍ਹਾਂ ਤਿਆਰ ਕਰਨੀ ਹੈ, ਗੁਰਮਰਯਾਦਾ ਅਨੁਕੂਲ ਕਿਸ ਤਰ੍ਹਾਂ ਖੰਡੇ ਬਾਟੇ ਦੀ ਪੌਲ ਛਕਾਉਣੀ ਹੈ ਅਤੇ ਖੰਡੇ ਬਾਟੇ ਦੀ ਪੌਲ ਛਕਣ ਵਾਲੇ ਅੰਮ੍ਰਿਤ ਦੇ ਧਾਰਨੀ ਗੁਰੂ ਕੇ ਸਿੰਘ ਨੇ ਕਿਹੜੀ ਮਰਯਾਦਾ ਧਾਰਨ ਕਰਕੇ ਰੱਖਣਾ ਹੈ, ਕਿਹੜੇ ਨਿਯਮਾਂ ਦੇ ਅੰਤਰਗਤ ਰਹਿਣਾ ਹੈ, ਕਿਹੜੇ ਗੁਣਾਂ ਨੂੰ ਗ੍ਰਹਿਣ ਕਰਨਾ ਹੈ ਤੇ ਕਿਹਨਾਂ ਦਾ ਪਰਿਤਿਆਗ ਕਰਨਾ ਹੈ। ਕਿਉਂਕਿ ਸਤਿਗੁਰਾਂ ਦੇ ਵਚਨ ਹਨ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸੋ ਉਹ ਅੰਮ੍ਰਿਤ ਦੀ ਜੋ ਰਹਿਤ ਮਰਯਾਦਾ ਹੈ, ਗੁਰਮਤਿ ਅਨੁਸਾਰ ਭਾਈ ਜੈਤਾ ਜੀ ਆਪਣੇ ਰਹਿਤਨਾਮੇ ਵਿੱਚ ਜਿਵੇਂ ਆਪਾਂ ਨੂੰ ਸਰਵਣ ਕਰਾਉਂਦੇ ਹੈ, ਆਓ ਆਪਾਂ ਅੰਮ੍ਰਿਤਮਈ ਜਿੱਥੇ ਭਾਈ ਜੈਤਾ ਜੀ ਦੀ ਇਹ ਬਾਣੀ ਰਹਿਤਨਾਮਾ ਜਿਹਦੇ ਵਿੱਚ ਅੰਮ੍ਰਿਤ ਦੀ ਵਿਧੀ ਵਰਣਨ ਕੀਤੀ ਹੈ, ਉਹਨੂੰ ਸਰਵਣ ਕਰ ਲਾਹਾ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਸਤਿਗੁਰੂ ਜੀ ਕੀ ਫਤਿਹ ਹੈ। ਅੰਮ੍ਰਿਤਬਿਧਿ ਸਵੈਈਆ। ਆਏ ਜਬਹਿ ਅੰਮ੍ਰਿਤ ਅਭਿਲਾਖੀ, ਪਾਂਚ ਸੋ ਸਿੰਘਨ ਚੈਨ ਕਰੀਜੈ। ਸਕੇਸ ਕਰਹਿ ਇਸਨਾਨ ਸਭਹਿ ਜਨ, ਨਿਰਮਲ ਸਵੱਛ ਪੁਸਾਕ ਪਹਿਰੀਜੈ। ਨਿਰਮਲ ਕੰਬਰ ਦੇਹੁ ਵਿਛਾਈ, ਸਭ ਤਿਸ ਕੰਬਰ ਆਸਨ ਕੀਜੈ। ਕੰਬਰ ਊਪਰ ਰਾਖ ਲੋਹ ਪਾਤਰ, ਪਾਤਰ ਮਹਿ ਸਭ ਨਦਰ ਟਕੀਜੈ। ਸਵੈਈਆ। ਪਾਂਚ ਕਕਾਰ ਸੰਪੂਰਨ ਦੇਖ ਕੈ, ਜਾਚਕ ਸਿੱਖੈ ਸਮੁਖ ਬੈਠੀਜੈ। ਜਲ ਬਤਾਸ ਲੋਹ ਪਾਤਰ ਮਹਿ ਡਾਰ ਕੈ, ਜਹ ਸਿਖ ਆਸਨ ਬੀਰ ਲਵੀਜੈ। ਹਾਥ ਪ੍ਰਥਮ ਸਿੰਘ ਖੰਡੇ ਕਉ ਲੈ ਕਰ, ਜਲੋ ਬਤਾਸੋ ਕਉ ਖੂਬ ਮਲੀਜੈ। ਜਪ ਕੋ ਪਾਠ ਕਰੈ ਸੰਗ ਤਿਹ ਸਿੱਖ, ਪਾਤਰ ਦੂਸਰ ਹਾਥ ਧਰੀਜੈ। ਸਵੈਈਆ। ਪੰਚਹੁ ਮਹਿ ਚਾਰ ਅਵਰ ਜੋ ਹੋਵੈ, ਪਾਤਰ ਊਪਰ ਹਾਥ ਰਖੀਜੈ। ਆਪਨ ਆਪਨ ਬਾਰ ਜੇ ਪੰਚਹੁ, ਪਾਂਚ ਹੀ ਬਾਣੀ ਕੋ ਪਾਠ ਪੜੀਜੈ। ਜਪ ਜਾਪ ਸਵੈਈਏ ਚੌਪਈ ਆਨੰਦ ਕੋ, ਪਾਠ ਸੋ ਪਾਹੁਲ ਤਿਆਰ ਕਰੀਜੈ। ਪਾਂਚ ਚੁਲੇ ਮੁਖ ਪਾਵਹਿ ਸੋ ਜਾਚਕ, ਏਤ ਹੀ ਨੇਤਰ ਕੇਸ ਪਵੀਜੈ। ਸਵੈਈਆ। ਪ੍ਰਤ ਏਕ ਚੁਲੇ ਸੰਗ ਜਾਚਕ ਮੁਖ ਤੇ, ਵਾਹਿਗੁਰੂ ਜੀ ਕੀ ਫਤਿਹ ਗਜਾਵੈ। ਜਾਚਕ ਸਿੰਘ ਜੋ ਅਵਰ ਭੇ ਹੋਏ, ਅੰਮ੍ਰਿਤ ਏਕ ਹੀ ਪਾਤਰ ਪਾਵੈ। ਰਹਿਤ ਕੁ ਰਹਿਤ ਬਤਾਏ ਕੈ ਸਭਹਿਨ, ਅਰਦਾਸ ਕਰਹਿ ਪ੍ਰਸਾਦ ਦਵਾਵੈ। ਪੁਨ ਸਭ ਏਕ ਹੀ ਬਰਤਨ ਮਾਹੇ, ਏਕਠ ਖਾਨ ਔ ਪਾਨ ਕਰਾਵੈ। ਰਹਿਤ ਸਵੈਈਆ। ਅਬ ਰਹਿਤ ਸੁਨੋ ਗੁਰ ਸਿੰਘਨ ਕੀ, ਹਰ ਧਿਆਨ ਧਰੇ ਉਰ ਜੁਧ ਚਿਤਾਰੇ। ਜਬ ਆਰਤ ਆਏ ਪੁਕਾਰ ਕਰੈ, ਨਿਜ ਸੂਖ ਤਜੇ ਤਿਨ ਦੂਖ ਨਿਵਾਰੇ। ਨਹਿ ਜਾਤ ਸੁਜਾਤ ਵਿਚਾਰ ਕਰੈ, ਅਰ ਪੂਤ ਖੁਦਾਏ ਜਨਾਹੇ ਸਬਾਰੇ। ਰਹੋ ਰੀਤ ਗਹਿ ਨਹਿ ਵਿਪਰਨ ਕੀ, ਅਰ ਗੁਰਮਤਿ ਪ੍ਰਾਪਤ ਮੋਖ ਦੁਆਰੇ। ਸਵੈਈਆ। ਸਿੰਘ ਸ਼ਸਤਰ ਸਜਾਏ ਸਨੇਹ ਤਨ ਹੈ, ਜੋ ਨੀਕ ਨਿਸ਼ਾਨ ਹੈ ਈਸਰ ਕੇਰਾ। ਬਿਨ ਸ਼ਸਤਰਨ ਨਰ ਸ੍ਰਿਗਾਲ ਬਨੇ, ਸਭ ਭਾਨ ਮਿਟੈ ਦ੍ਰਿਗ ਤੀਸਰ ਕੇਰਾ। ਜਪ ਜਤ ਸਤ ਸੰਜਮ ਸ਼ਸਤਰਨ ਸੋ, ਤਪਦਾਇਕ ਚਲੈ ਤਪੀਸਰ ਕੇਰਾ। ਖਗ ਖੰਡ ਅਖੰਡ ਪ੍ਰਚੰਡ ਵੱਡੇ, ਇਹ ਨਾਮ ਸਹੀ ਜਗਦੀਸ਼ਰ ਕੇਰਾ। ਸਵੈਈਆ। ਨੈ ਖੰਡ ਕਰੈ ਸਿੰਘ ਰੋਮਨ ਕੋ, ਔਰ ਮਾਤਕ ਮੂਲ ਨਹਿ ਰੋਮ ਸੁਹਾਵੈ। ਦਸਤਾਰ ਸਜੈ ਸਿੰਘ ਸਾਬਤ ਸੂਰਤ, ਨਾਕ ਔ ਕਾਨ ਨਹਿ ਬਿੰਧਾਵੈ। ਜਬ ਸਿੰਘ ਵੀ ਨਿੰਦੈ ਸਿੰਘ ਕੋਏ, ਤੋ ਵਾਹਿਗੁਰੂ ਜੀ ਕੀ ਫਤਿਹ ਗਜਾਵੈ। ਜਬ ਭੋਜਨ ਬਿੰਜਨ ਸਿੰਘ ਕਰੈ, ਅੰਨ ਭੂਖੈ ਦੇ ਕਰ ਪਾਛੈ ਖਾਵੈ। ਸਵੈਈਆ। ਹੁੱਕਾ ਔ ਕੁੱਠਾ ਚਰਸ ਤੰਬਾਕੂ, ਭੂਲੈ ਸਿੰਘ ਨਜੀਕ ਨ ਜਾਵੈ। ਵਸਤਰ ਸੂਹਾ ਨਸਵਾਰ ਤਜੈ, ਨਹਿ ਹੁਕਈ ਕੈ ਸੰਗ ਪ੍ਰੀਤ ਬੜਾਵੈ। ਨਿਤ ਨੀਤ ਕਰੈ ਸੰਗ ਸਿੰਘਨ ਕਾ, ਅਸਿੰਗਨ ਫੋਕਟ ਪ੍ਰੀਤ ਨਹਿ ਪਾਵੈ। ਨਿਤ ਨੀਤ ਕਰੈ ਸੰਗ ਨਾਰ ਨਿਜੈ, ਪਰ ਨਾਰ ਸੁਤਾ ਨਿਜ ਮਾਤ ਜਨਾਵੈ। ਸਵੈਈਆ। ਅਰਪਨ ਪੂਜਨ ਸੂਖਨ ਤਰਪਨ, ਪੂਛਨ ਬਰਤ ਕੋ ਸਿੰਘ ਬਿਦਾਰੈ। ਸਗਨ ਮਹੂਰਤ ਜੰਤਰ ਮੰਤਰ, ਤੰਤਰ ਕਾ ਨਹਿ ਭਰਮ ਚਿਤਾਰੈ। ਹੋਮ ਸਰਾਧ ਵਿਵਰਜਿਤ ਹੈ ਸਿੰਘ, ਰਾਸੀ ਔ ਗ੍ਰਹਿ ਦਿਸ ਨਾਹਿ ਵਿਚਾਰੈ। ਝੂਠ ਕਪਟ ਛਲ ਚੋਰੀ ਔ ਜਾਰੀ, ਨਿੰਦ ਜੂਆ ਅਨਿਆਏ ਨਿਵਾਰੈ। ਸਵੈਈਆ। ਉੱਤਮ ਕਿਰਤ ਵਿਉਪਾਰ ਕੀ ਹੈ, ਸਿੰਘ ਕੂੜ ਕੁਸਤ ਨ ਕਾਰ ਕਮਾਵੈ। ਮੱਧਮ ਕਿਰਤ ਕਿਸਾਨ ਕੀ ਜਾਨ ਕੈ, ਸਿੰਘ ਦਹਿ ਨਾਖੁਨ ਕੀ ਕਰ ਖਾਵੈ। ਸਿੰਘ ਕਬਹੁ ਨ ਚਾਕਰ ਹੋਵੈ, ਹੋਹੇ ਤਉ ਸੈਨਿਕ ਸੇਵ ਸੁਹਾਵੈ। ਏਕ ਅਕਾਲ ਬਿਨਾ ਸਿੰਘ, ਅਵਰਨ ਦੇਵਨ ਪੈ ਨਹਿ ਸੀਸ ਝੁਕਾਵੈ। ਸਵੈਈਆ। ਪਰ ਧਨ ਪਰ ਸੰਪਤ ਪਰ ਕਬਹੂ, ਸਿੰਘ ਨਹਿ ਭੂਲੈ ਆਂਖ ਟਿਕਾਵੈ। ਕਿਰਤ ਕਰਹਿ ਦਹਿ ਨਾਖੁਨ ਕੀ ਸਿੰਘ, ਔਰਨ ਕਾ ਹੱਕ ਮੂਲ ਨ ਖਾਵੈ। ਨਿਸ਼ਸਤਰ ਤੈ ਨਹਿ ਚੋਟ ਕਰੈ ਸਿੰਘ, ਚੋਟ ਪਿਸ਼ੋਰ ਨਹਿ ਕਬਹੂ ਲਾਵੈ। ਮੜੀ ਔ ਮਸਾਣੀ ਗੋਰ ਬਤਾਣੀ, ਭੂਲੈ ਸਿੰਘ ਨਹਿ ਸੀਸ ਨਿਵਾਵੈ। ਸਵੈਈਆ। ਜੋ ਨਿਜ ਕਉ ਪ੍ਰਤਪਾਲਕ ਜਾਣੈ, ਬੇਮੁਖ ਕਾ ਸਿੰਘ ਭੋਜ ਨਹਿ ਸੇਵੈ। ਆਪਨ ਇਸਟ ਬਿਨਾ ਅਵਰਨ ਕਾ, ਸਿੰਘ ਕਬਹੂ ਪ੍ਰਸਾਦ ਨਹਿ ਲੇਵੈ। ਮਤ ਪਰਵਿਰਤ ਭਏ ਤਿਨ ਜਨ ਕੀ, ਅਵਰਨ ਕਾ ਪ੍ਰਸਾਦ ਜੋ ਜੇਵੈ। ਆਰ ਫਿਰ ਸਿਦਕ ਭੇ ਡੋਲਹਿ ਤਿਸ ਕਾ, ਸਮ ਪ੍ਰਸਾਦ ਜੋ ਸਭਸ ਜਨੇਵੈ। ਸਵੈਈਆ। ਅਲਪ ਆਹਾਰ ਕਰਹਿ ਕਮ ਸੋਵੈ, ਲੋਭ ਵਸਹਿ ਪ੍ਰਸਾਦ ਨਹਿ ਖਾਵੈ। ਨਿੰਦਹਿ ਨਹਿ ਪ੍ਰਸਾਦ ਕਉ ਕਬਹੂ, ਵਾਹਿਗੁਰੂ ਕੀ ਸੋ ਦੇਨ ਗਣਾਵੈ। ਖਾਨ ਔ ਪਾਨ ਪਵਿੱਤਰ ਸਭ ਹੂੰ, ਤਨ ਮਨ ਮਾਫਕ ਹੋਏ ਸੋ ਖਾਵੈ। ਜੇਤਸ ਅੰਨ ਪਵਿੱਤਰ ਸਭ ਹੂੰ, ਪਹਿਰ ਪੋਸਾਕ ਹਮੇਸ਼ ਜੀ ਮਾਵੈ। ਸਵੈਈਆ। ਸਾਸ ਜਬੈ ਕੋਇ ਤਿਆਗਤ ਹੈ, ਤਬ ਸਿੰਘ ਮਨਹਿ ਨਹਿ ਸੋਕ ਮਨਾਵੈ। ਆਸਨ ਭੂਮ ਪੈ ਨਾਹਿ ਕਰਹਿ ਸਿੰਘ, ਪਹਿਲ ਸੋ ਮੰਚ ਪੈ ਆਸਨ ਲਾਵੈ। ਹੁਕਮ ਹਰ ਕਾ ਹੁਆ ਸਤ ਮਾਨੈ, ਚੀਤ ਕਰੈ ਸੋਏ ਭੋਜਨ ਪਾਵੈ। ਅੰਚਕ ਪੰਚਕ ਚੀਤ ਧਰਹਿ ਨਹਿ, ਨਾਮ ਜਪੈ ਪ੍ਰਭ ਕੀਰਤ ਗਾਵੈ। ਹੁਕਮ ਹਰ ਕਾ ਹੁਆ ਸਤ ਮਾਨੈ, ਚੀਤ ਕਰਹਿ ਸੋਏ ਭੋਜਨ ਪਾਵੈ। ਅੰਚਕ ਪੰਚਕ ਚੀਤ ਧਰੈ ਨਹਿ, ਨਾਮ ਜਪੈ ਪ੍ਰਭ ਕੀਰਤ ਗਾਵੈ। ਇਤੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।